ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਏ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਨਵੀਂ ਕਹਾਣੀ, ਜਿਸ ਦੇ ਕਹਾਣੀਕਾਰ ਹਨ ਰਵਿੰਦਰ ਸਿੰਘ ਹੈਪੀ ਫਰੀਦਕੋਟੀਆ। ਰਾਤ ਦੇ ਤਕਰੀਬਨ ਸਾਢੇ ਕੁ ਬਾਰਾਂ ਦਾ ਵਕਤ ਸੀ ਕਿ ਅਚਾਨਕ ਹੀ ਬੂਹੇ ਦੇ ਖੜਕਣ ਦੀ ਆਵਾਜ਼ ਆਈ। ਮੈਂ ਮੂੰਹ ਦੇ ਉੱਪਰੋਂ ਚਾਦਰ ਲਾਹ ਕੇ ਦੇਖਿਆ ਤਾਂ ਬੂਹੇ ਦੇ ਹੇਠਾਂ ਕਿਸੇ ਦੇ ਖੜ੍ਹੇ ਹੋਣ ਦਾ ਪਰਛਾਵਾਂ ਮੈਨੂੰ ਨਜ਼ਰ ਆਇਆ। ਮੈਂ ਉੱਠ ਕੇ ਬੈਠ ਗਿਆ ਤੇ ਸੋਚਣ ਲੱਗਿਆ ਕਿ ਇੰਨੀ ਰਾਤ ਨੂੰ ਕੌਣ ਹੋ ਸਕਦਾ ਹੈ। ਐਨੇ ਨੂੰ ਫਿਰ ਠੱਕ ਠੱਕ ਦੀ ਆਵਾਜ਼ ਆਈ। ਮੈਂ ਆਵਾਜ਼ ਦੇ ਕਿਹਾ ਕਿ ਕੌਣ ਹੈ ਭਾਈ? ਫਿਰ ਠੱਕ ਠੱਕ ਦੀ ਆਵਾਜ਼ ਆਈ। ਮੈਂ ਫਿਰ ਤੋਂ ਕਿਹਾ, ਕੌਣ ਹੈ ਇਹ ਦੱਸੋ ਪਹਿਲਾਂ, ਨਹੀਂ ਤਾਂ ਮੈਂ ਬੂਹਾ ਹੀ ਨਹੀਂ ਖੋਲ੍ਹਣਾ, ਜਿੰਨਾ ਚਿਰ ਮਰਜ਼ੀ ਬੂਹਾ ਭੰਨੀ ਜਾਓ। ਤਾਂ ਅੱਗਿਓਂ ਆਵਾਜ਼ ਆਈ, ਪੁੱਤ ਮੈਂ ਮੈਂ ਹਾਂ ਤੇਰੀ ਮਾਂ, ਬੂਹਾ ਖੋਲ੍ਹ। ਇਹ ਸੁਣ ਮੈਂ ਜਲਦੀ ਦੇਣੀ ਚਾਦਰ ਵਗਾ ਕੇ ਮਾਰੀ ਤੇ ਉੱਠ ਕੇ ਭੱਜਿਆ ਤੇ ਬੂਹਾ ਖੋਲ੍ਹ ਦਿੱਤਾ। ਕੀ ਦੇਖਿਆ ਕਿ ਨੰਗੇ ਪੈਰੀਂ ਮੇਰੀ ਮਾਂ ਬੂਹੇ ਦੇ ਵਿੱਚ ਖੜ੍ਹੀ ਰੋ ਰਹੀ ਸੀ ਤੇ ਮੈਨੂੰ ਦੇਖਣ ਸਾਰ ਗਲੇ ਦੇ ਨਾਲ ਲਾ ਕੇ ਕਹਿਣ ਲੱਗੀ, ਤੂੰ ਠੀਕ ਹੈ ਪੁੱਤ? ਤੂੰ ਠੀਕ ਹੈ ਨਾ ਪੁੱਤਰਾ? ਸਭ ਠੀਕ ਹੈ ਨਾ? ਮੈਂ ਕਿਹਾ, ਹਾਂ ਬਿਲਕੁਲ ਠੀਕ ਹਾਂ, ਪਰ ਤੂੰ ਇੱਥੇ ਕਿਵੇਂ? ਕੀ ਗੱਲ ਹੋ ਗਈ ਜੋ ਤੂੰ ਇਹ ਪੁੱਛ ਰਹੀ ਏਂ? ਤਾਂ ਮਾਂ ਨੇ ਰੋਂਦਿਆਂ ਹੋਇਆਂ ਮੇਰੇ ਸਿਰ 'ਤੇ ਹੱਥ ਰੱਖਦਿਆਂ ਹੋਇਆਂ ਕਿਹਾ, ਪੁੱਤ ਮੈਨੂੰ ਤਾਂ ਸੁਪਨੇ ਦੇ ਵਿੱਚ ਤੇਰੀ ਲੱਤ ਟੁੱਟੀ ਦਿਖੀ ਸੀ ਕਿ ਤੇਰਾ ਕਿਸੇ ਨੇ ਗੱਡੀ ਦੇ ਨਾਲ ਐਕਸੀਡੈਂਟ ਕਰ ਦਿੱਤਾ ਏ ਤੇ ਤੈਨੂੰ ਸੱਟਾਂ ਲੱਗ ਗਈਆਂ ਤੇ ਤੂੰ ਮੰਜੇ 'ਤੇ ਪਿਆ ਭੁੱਖ ਦੇ ਮਾਰੇ ਤੜਫ ਰਿਹਾ ਏ। ਇਸ ਲਈ ਮੈਂ ਚੋਰੀ ਭੱਜ ਕੇ ਆਈ ਆਂ ਤੇ ਤੇਰੇ ਖਾਣ ਨੂੰ ਇਹ ਬਿਸਕਿਟ ਤੇ ਰਸ ਵੀ ਲੈ ਕੇ ਆਈ ਆਂ। ਇਹ ਮੈਨੂੰ ਆਸ਼ਰਮ ਵਿੱਚ ਕੋਈ ਆਪਣੇ ਜਨਮ ਦਿਨ 'ਤੇ ਦੇ ਕੇ ਗਿਆ ਸੀ। ਮਾਂ ਮੈਨੂੰ ਉਹ ਬਿਸਕੁਟ ਤੇ ਰਸ ਆਪਣੇ ਛੋਟੇ ਜਿਹੇ ਝੋਲੇ ਦੇ ਵਿੱਚੋਂ ਕੱਢਦੀ ਹੋਈ ਕਹਿੰਦੀ ਹੈ। ਤੇ ਫਿਰ ਮਾਂ ਕਹਿੰਦੀ ਹੈ, ਨਾਲੇ ਪੁੱਤ ਨੂੰਹ ਰਾਣੀ ਠੀਕ ਹੈ? ਕਿੱਥੇ ਆ ਉਹ? ਦਿਖ ਹੀ ਨਹੀਂ ਰਹੀ। ਇਹ ਸੁਣ ਕੇ ਮੇਰੀਆਂ ਤਾਂ ਜਿਵੇਂ ਧਾਹਾਂ ਹੀ ਨਿਕਲ ਗਈਆਂ ਤੇ ਮੈਂ ਮਾਂ ਦੇ ਪੈਰਾਂ ਦੇ ਹੇਠਾਂ ਡਿੱਗ ਗਿਆ ਤੇ ਗੋਡਿਆਂ 'ਤੇ ਮੱਥਾ ਰੱਖ ਕੇ ਕਹਿਣ ਲੱਗਿਆ, ਮਾਂ ਮੈਂ ਕਿੰਨਾ ਵੱਡਾ ਪਾਪੀ ਹਾਂ ਤੇ ਮੇਰੇ ਨਾਲੋਂ ਵੱਡੀ ਪਾਪਣ ਮੇਰੀ ਘਰਵਾਲੀ ਹੈ।
ਜਿਸ ਨੇ ਮੇਰੀਆਂ ਅੱਖਾਂ ਤੇ ਇਹ ਪੱਟੀ ਬੰਨ੍ਹ ਦਿੱਤੀ ਸੀ ਕਿ ਮਾਂ ਦੇ ਰਿਸ਼ਤੇ ਨੂੰ ਭੁੱਲ ਕੇ ਮੈਂ ਉਸ ਦੇ ਕਹਿਣ ਅਨੁਸਾਰ ਚੱਲਾਂ ਤੇ ਤੈਨੂੰ ਮਾਂ ਮੈਂ ਬਿਰਧ ਆਸ਼ਰਮ ਛੱਡ ਆਇਆ। ਮੈਂ ਬਹੁਤ ਵੱਡਾ ਗੁਨਾਹਗਾਰ ਹਾਂ ਤੇਰਾ। ਤੈਨੂੰ ਸੁਪਨੇ ਵਿੱਚ ਵੀ ਮੇਰਾ ਦਰਦ ਨਹੀਂ ਝੱਲਿਆ ਗਿਆ। ਤੈਨੂੰ ਮੇਰੀ ਭੁੱਖ ਪਿਆਸ ਦਾ ਅੱਜ ਵੀ ਇੰਨਾ ਫਿਕਰ ਹੈ, ਪਰ ਮੈਂ ਤੇਰੇ ਦਰਦ ਨੂੰ ਮਹਿਸੂਸ ਹੀ ਨਹੀਂ ਕਰ ਸਕਿਆ। ਮੈਂ ਹਰ ਤਿਉਹਾਰ ਤੈਨੂੰ ਦੂਰ ਕਰਕੇ ਰਿਸ਼ਤੇਦਾਰਾਂ ਦੇ ਵਿੱਚ ਮਠਿਆਈਆਂ ਵੰਡ ਮਨਾਏ, ਆਪਣੇ ਘਰਵਾਲੀ ਨਾਲ ਤੇ ਸਹੁਰਿਆਂ ਨਾਲ ਖਾ ਪੀ ਕੇ ਮਨਾਏ, ਪਰ ਤੈਨੂੰ ਦੇਖਣ ਤੱਕ ਨਹੀਂ ਗਿਆ। ਪਰ ਅੱਜ ਉਹ ਵੀ ਮੈਨੂੰ ਛੱਡ ਕਿਸੇ ਨਾਲ ਚਲੀ ਗਈ ਹੈ। ਉਹ ਕਿਸੇ ਪੈਸੇ ਵਾਲੇ ਆਦਮੀ ਦੇ ਨਾਲ ਭੱਜ ਗਈ ਹੈ। ਮਾਂ, ਜਿਸ ਪਿੱਛੇ ਮੈਂ ਤੈਨੂੰ ਘਰੋਂ ਕੱਢ ਦਿੱਤਾ ਸੀ, ਉਸਨੇ ਹੀ ਮੈਨੂੰ ਛੱਡ ਦਿੱਤਾ। ਮੈਨੂੰ ਮਾਫ਼ ਕਰ ਦੇ ਮਾਂ, ਮੈਨੂੰ ਮਾਫ਼ ਕਰ ਦੇ। ਇਹ ਸੁਣ ਕੇ ਮਾਂ ਨੇ ਫੇਰ ਮੈਨੂੰ ਹੇਠਾਂ ਉਠਾ ਆਪਣੀ ਛਾਤੀ ਨਾਲ ਲਾਉਂਦਿਆਂ ਕਿਹਾ, ਕੋਈ ਗੱਲ ਨਹੀਂ ਪੁੱਤਰਾ, ਮਾਵਾਂ ਤਾਂ ਮਾਵਾਂ ਹੀ ਹੁੰਦੀਆਂ ਨੇ। ਸ਼ਾਇਦ ਮੇਰੇ ਪਾਲਣ ਪੋਸ਼ਣ ਵਿੱਚ ਹੀ ਕੋਈ ਕਮੀ ਰਹਿ ਗਈ ਹੋਵੇ। ਚੱਲ ਕੋਈ ਨਾ ਪੁੱਤਰਾ, ਕਈ ਵਾਰ ਪਰਿਵਾਰ ਨੂੰ ਜੋੜਨ ਲਈ ਮਜਬੂਰੀ ਵਿੱਚ ਕਿਸੇ ਨੂੰ ਛੱਡਣਾ ਵੀ ਪੈਂਦਾ ਹੈ, ਪਰ ਇਹ ਸਭ ਇਸੇ ਤਰ੍ਹਾਂ ਅੱਗੇ ਵੀ ਚੱਲਦਾ ਰਹਿੰਦਾ ਹੈ। ਇਹ ਕਹਿ ਕੇ ਮਾਂ ਮੇਰੇ ਸਿਰ ਤੇ ਹੱਥ ਧਰਦਿਆਂ ਫੇਰ ਪਿੱਛੇ ਨੂੰ ਮੁੜ ਬਿਰਧ ਆਸ਼ਰਮ ਵੱਲ ਨੂੰ ਤੁਰ ਪਈ। ਪਰ ਮਾਂ ਦੀਆਂ ਇਹ ਗੱਲਾਂ ਨੇ ਮੇਰੇ ਸੀਨੇ ਵਿੱਚ ਰੁੱਗ ਭਰ ਲਿਆ ਸੀ ਤੇ ਮੈਂ ਮਾਂ ਨੂੰ ਰੋਕਣ ਲਈ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇੰਜ ਲੱਗਿਆ ਜਿਵੇਂ ਮੇਰਾ ਤਾਂ ਸਾਹ ਹੀ ਘੁੱਟ ਗਿਆ ਹੋਵੇ ਤੇ ਮੇਰੇ ਹਲਕ ਵਿੱਚੋਂ ਆਵਾਜ਼ ਵੀ ਬਾਹਰ ਨਾ ਆ ਰਹੀ ਹੋਵੇ। ਸ਼ਾਇਦ ਮੈਂ ਇਸ ਕਾਬਲ ਹੀ ਨਹੀਂ ਸਾਂ ਕਿ ਮੈਂ ਆਪਣੀ ਮਾਂ ਨੂੰ ਆਪਣੇ ਕੋਲ ਰਹਿਣ ਲਈ ਰੋਕ ਸਕਾਂ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਇਸ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।